ਬਹੁਤ ਹੀ ਸਤਿਕਾਰਯੋਗ ਸਰਦਾਰ ਨਿਰਮਲ ਸਿੰਘ ਜੀ, ਜਿਹੜੇ ਕਿ ਉੱਨੀ ਸੌ ਤਰਾਨਵੇਂ ਵਿੱਚ ਪੰਜਾਬ ਪੁਲਿਸ ਭਰਤੀ ਹੋਏ ਸੀਗੇ। ਇਹ ਵਾਇਰਲੈਸ ਵਿੰਗ ਵਿੱਚ ਇਹਨਾਂ ਨੇ ਲਗਭਗ ਇਕੱਤੀ ਸਾਲ ਜਿਹੜੀ ਸਾਢੇ ਇਕੱਤੀ ਸਾਲ ਜਿਹੜੀ ਪੂਰੀ ਨਿਸ਼ਠਾ ਅਤੇ ਤਨਦੇਹੀ ਨਾਲ ਡਿਊਟੀ ਨਿਭਾਈ ਹੈ।
ਸਾਢੇ ਇਕੱਤੀ।
ਅੱਜ ਜਦ ਕਿ ਇਹਨਾਂ ਦਾ ਅੱਜ ਮਹਿਕਮੇ ਦੇ ਵਿੱਚ ਆਖਰੀ ਦਿਨ ਸੀਗਾ, ਇਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਮੈਨੂੰ ਸਰਕਾਰੀ ਗੱਡੀ ਜਿਹੜੀ ਹੈਗੀ ਹੈ ਉਹ ਅੱਜ ਥਾਣੇ ਤੋਂ ਜਿਹੜੀ ਹੈਗੀ ਹੈ ਵਿਦਾ ਹੋਵਾਂ ਮੈਂ ਸਰਕਾਰੀ ਗੱਡੀ ਦੇ ਵਿੱਚ, ਜਿਹੜਾ ਕਿ ਇਹਨਾਂ ਦਾ ਮੈਸੇਜ ਸੀਨੀਅਰ ਅਫਸਰਾਂ ਨੂੰ ਦੱਸਿਆ ਗਿਆ ਤੇ ਸਾਡੇ ਸ ਬਹੁਤ ਹੀ ਸਤਿਕਾਰਯੋਗ ਸੀ ਪੀ ਸਾਹਿਬ ਨੇ ਨਾ ਕੇਵਲ ਸਰਕਾਰੀ ਗੱਡੀ ਭੇਜੀ, ਬਲਕਿ ਇਹਨਾਂ ਦੀ ਜਿਹੜੀ ਸਰਵਿਸ ਹੈ ਉਹਨੂੰ ਰਿਸਪੈਕਟ ਕਰਦੇ ਹੋਏ ਸਰ ਨੇ ਆਪਣੀ ਪਰਸਨਲ ਗੱਡੀ ਅਤੇ ਆਪਣੀ ਪਾਇਲਟ ਜਿਹੜੀ ਹੈਗੀ ਹੈ ਇਹਨਾਂ ਵਾਸਤੇ ਅੱਜ ਭੇਜੀ ਹੈ। ਤੇ ਅਸੀਂ ਸਾਰੇ ਇਹਨਾਂ ਨੂੰ ਇਹਨਾਂ ਦੇ ਫਿਊਚਰ ਵਾਸਤੇ ਬਹੁਤ ਹੀ ਸ਼ੁਭਕਾਮਨਾਵਾਂ ਦਿੰਦੇ ਹਾਂ। ਇਹਨਾਂ ਦੀ ਸਿਹਤ ਵਧੀਆ ਰਹੇ, ਤੰਦਰੁਸਤੀ ਮਹਾਰਾਜ ਇਹਨਾਂ ਨੂੰ ਬਖਸ਼ੇ ਤੇ ਇਹਨਾਂ ਨੂੰ ਆਲ ਦਾ ਬੈਸਟ ਆਪਣੀ ਫਿਊਚਰ ਜਿਹੜੀ ਜ਼ਿੰਦਗੀ ਉਹਦੇ ਵਾਸਤੇ। Thank you.
Sir, ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ ਕਮਿਸ਼ਨਰ ਸਾਹਿਬ ਆਪਣੀ ਅਹ, ਜਿਹੜੀ ਹੈ ਗੱਡੀ ਭੇਜ ਕੇ ਕਿਹੜਾ ਇੱਕ ਅਹੁਦਾ ਜਿਹੜਾ ਉਹਨਾਂ ਨੂੰ ਯਾਦ ਰੱਖਿਆ ਜਾਏਗਾ ਕਿਹੜਾ ਉਸ ਦੇ ਸੰਬੰਧ ਵਿੱਚ।
ਉਹਦੇ 'ਚ ਇੱਦਾਂ ਹੈ ਜੀ, ਇਹਨਾਂ ਦੀ ਇੱਕ ਇੱਛਾ ਸੀਗੀ ਕਿ ਮੈਂ ਸਰਕਾਰੀ ਗੱਡੀ 'ਚ ਇੱਥੋਂ ਜਾਵਾਂ ਤੇ ਇਹਨਾਂ ਦੀ ਜਿਹੜੀ ਇਸ ਆਖਰੀ ਇੱਛਾ ਨੂੰ ਨਾ ਕੇਵਲ ਪੂਰਾ ਕੀਤਾ, ਜਿਵੇਂ ਕਿ ਮੈਂ ਦੱਸਿਆ ਵੀ ਇਹ ਸਾਡੇ ਸਾਰਿਆਂ ਵਾਸਤੇ ਇੱਕ ਪ੍ਰੇਰਨਾ ਸਰੋਤ ਹੈ। ਜਿਹੜੇ ਅਸੀਂ ਨਵੇਂ ਮੁੰਡੇ ਭਰਤੀ ਹੋਏ ਹਾਂ ਮਹਿਕਮੇ ਦੇ ਵਿੱਚ, ਇਹਨਾਂ ਨੇ ਜਿੰਨੀ ਨਿਸ਼ਠਾ ਦੇ ਨਾਲ ਡਿਊਟੀ ਨਿਭਾਈ ਹੈ, ਸਾਡੇ ਵਾਸਤੇ ਇੱਕ ਮੋਟੀਵੇਟਿੰਗ ਫੈਕਟਰ ਹੈ ਵੀ ਸੀ ਪੀ ਸਾਹਿਬ ਨੇ ਇਹਨਾਂ ਦੀ ਡਿਊਟੀ ਨੂੰ ਰੈਕਗਨਾਈਜ਼ ਕੀਤਾ ਅਤੇ ਰਿਸਪੈਕਟ ਕੀਤੀ ਇਹਨਾਂ ਦੀ ਜਿਹੜੀ ਹੁਣ ਤੱਕ ਦੀ ਸਰਵਿਸ ਹੈ।
ਕੀ ਐਦਾਂ ਹੀ ਕਿ ਜੋ Retirement ਹੋਏ ਕਰੇਗੀ, ਐਦਾਂ ਹੀ ਲੋਕਾਂ ਨੂੰ ਐਦਾਂ ਹੀ ਸੀਪੀ ਸਾਹਿਬ ਵੱਲੋਂ ਗੱਡੀਆਂ?
ਦੇਖੋ, ਹਰੇਕ ਬੰਦੇ ਦੀ ਆਖਰੀ ਇੱਛਾ ਜਿਹੜੀ ਮਹਿਕਮੇ ਦੇ ਵਿੱਚ ਹੁੰਦੀ ਹੈ ਉਹ ਆਪਣੀ ਆਪਣੀ ਪਰਸਨਲ ਚੁਆਇਸ ਹੁੰਦੀ ਹੈ। ਇਹਨਾਂ ਦੀ ਆਖਰੀ ਇੱਛਾ ਸੀਗੀ ਵੀ ਮੈਂ ਸਰਕਾਰੀ ਗੱਡੀ ਜਾਵਾਂ, ਜੋ ਕਿ ਅਫਸਰਾਂ ਨੇ ਜਿਹੜੀ ਹੈਗੀ ਹੈ ਇੱਛਾ ਨੂੰ ਨਾ ਕੇਵਲ ਪੂਰਾ ਕਰਦੇ ਹੋਏ ਇਹਨਾਂ ਨੂੰ ਇੱਕ ਵੱਧ ਚੜ੍ਹ ਕੇ ਜਿਹੜਾ ਹੈਗਾ ਸਰਾ ਇਹਨਾਂ ਦੀ ਸ਼ਲਾਘਾ ਕੀਤੀ ਹੈ। ਤੇ ਇਸ ਕਰਕੇ ਮੈਂ ਸੀ ਪੀ ਸਾਹਿਬ ਦਾ ਵੀ ਧੰਨਵਾਦੀ ਹਾਂ, ਤਾਂ ਕਿ ਸਾਡੀ ਜਿਹੜੀ ਫੋਰਸ ਦਾ ਜਿਹੜਾ ਮੋਰਾਲ ਹੈ ਉਹ ਇਹਦੇ ਨਾਲ ਅਪ ਹੁੰਦਾ। ਤੇ ਮੈਂ ਸਰਦਾਰ ਨਿਰਮਲ ਸਿੰਘ ਜੀ ਨੂੰ ਵੀ ਵਧਾਈਆਂ ਦਊਂਗਾ ਵੀ ਉਹਨਾਂ ਨੇ ਇੱਕ ਵਧੀਆ ਤਰੀਕੇ ਨਾਲ ਡਿਊਟੀ ਨਿਭਾਈ ਤੇ ਹੁਣ ਆਪਣੀ ਅੱਗੇ ਜਿਹੜੀ ਹੈਗੀ ਹੈ ਜ਼ਿੰਦਗੀ ਵਾਸਤੇ ਸ਼ੁਭਕਾਮਨਾਵਾਂ ਸਾਡੇ ਵੱਲੋਂ। Thank you.
ਮੇਰੀ ਅੱਜ ਸੀਗੀ Retirement ਜੀ, ਇੱਥੇ ਤੋਂ ਨੌਕਰੀ ਕੀਤੀ, ਆਪਣਾ ਸਰਵਿਸ ਕੀਤੀ ਅਤੇ ਮੇਰੀ ਇੱਛਾ ਸੀਗੀ ਮੈਨੂੰ ਸਰਕਾਰੀ ਗੱਡੀ ਘਰ ਛੱਡ ਕੇ ਆਵੇ ਜੀ। ਅਤੇ ਇਹ ਮੈਂ ਐਸ ਐਚ ਓ ਸਾਹਿਬ ਜੀ ਨਾਲ ਗੱਲ ਕੀਤੀ, ਐਸ ਐਚ ਓ ਸਾਹਿਬ ਨੇ ਕਿਹਾ ਅੱਗੇ ਸੀ ਪੀ ਸਾਹਿਬ ਨਾਲ ਗੱਲ ਕੀਤੀ, ਅੱਗੇ ਮੈਨੂੰ ਸਰਕਾਰੀ ਗੱਡੀ ਵਾਸਤੇ ਫਿਰ ਥਾਣੇ ਆ ਗਈ ਜੀ ਸਰਕਾਰੀ ਗੱਡੀ।
ਹਾਂ, ਠੀਕ ਹੈ। ਤੁਸੀਂ ਕਿੰਨੇ ਸਾਲ ਨੌਕਰੀ ਕੀਤੀ ਜੀ ਪੁਲਿਸ ਮਹਿਕਮੇ 'ਚ?
ਮੈਂ ਇਕੱਤੀ, ਸਾਢੇ ਇਕੱਤੀ ਸਾਲ ਜੀ।
ਅੱਛਾ ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ ਸੀ ਸੀਪੀ ਸਾਹਿਬ ਦੀ ਪਰਸਨਲ ਗੱਡੀ ਤੁਹਾਨੂੰ ਛੱਡਣ ਆ ਰਹੀ, ਘਰ ਜਾਣ ਦਾ?
ਬਹੁਤ ਵਧੀਆ ਜੀ।
ਅੱਛਾ।